ਜੋ ਇੱਕ ਰੈਂਕ ਇੱਕ ਪੈਨਸ਼ਨ ਦੀ ਲੜਾਈ ਦੇ ਸ਼ੁਰੂਆਤੀ ਸਾਥੀਓ, ਅੱਜ ਮੈਨੂੰ ਬਹੁਤ ਚੰਗਾ ਲੱਗ ਰਿਹਾ, ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਟੀਮ ਜੋ ਕਿਸੇ ਸਮੇਂ ਪੂਰੇ ਪੰਜਾਬ ਦੇ ਵਿੱਚੋਂ ਦਿੱਲੀ ਜੰਤਰ ਮੰਤਰ ਤੇ ਜਾ ਕੇ ਅਸੀਂ ਧਮਾਲ ਪਾਉਂਦੇ ਸੀਗੇ। ਪਹਿਲਾਂ ਸਾਡਾ ਸੰਘਰਸ਼ ਚੱਲਿਆ ਡਾਕਟਰ ਮਨਮੋਹਨ ਸਿੰਘ ਸਾਹਿਬ ਦੀ ਸਰਕਾਰ ਦੇ ਵਿੱਚ, ਯੂਪੀਏ ਵਨ ਤੇ ਯੂਪੀਏ ਟੂ। ਉਸ ਤੋਂ ਬਾਅਦ ਐਨਡੀਏ ਦੀ ਸਰਕਾਰ ਆਈ ਨਰਿੰਦਰ ਮੋਦੀ ਜੀ ਦੀ। ਉਹਨਾਂ ਦੇ ਸਮੇਂ ਵੀ ਇਹੀ ਯੋਧੇ ਨੇ ਜਿਨ੍ਹਾਂ ਨੇ ਦਿੱਲੀ ਜਾ ਕੇ ਬਹੁਤ ਤਕੜਾ ਸੰਘਰਸ਼ ਵਿੱਢਿਆ ਤੇ ਉੱਥੇ ਬੜਾ ਤਕੜਾ ਐਜੀਟੇਸ਼ਨ ਅਸੀਂ ਬੜਾ ਜੋਸ਼ ਦੇ ਨਾਲ ਕਰਦੇ ਹੁੰਦੇ ਸੀ। ਮੈਨੂੰ ਯਾਦ ਆ ਕਿ ਜਦ ਇੱਕ ਰੈਂਕ ਇੱਕ ਪੈਨਸ਼ਨ ਦੀ ਲੜਾਈ ਸ਼ੁਰੂ ਹੋਈ ਆ, ਇਹ ਸਭ ਮੈਂ ਉਸ ਦਿਨ ਪਹਿਲੀ ਵਾਰ ਇਹਨਾਂ ਦੀ ਉਂਗਲੀ ਫੜ ਕੇ ਚੱਲਿਆ ਇਸ ਸੰਘਰਸ਼ ਦੇ ਵਿੱਚ। ਪਟਿਆਲੇ ਰੈਲੀ ਸੀਗੀ ਸ਼ਰੋ- ਸਾਬਕਾ ਸੈਨਿਕ ਵਿੰਗ ਸ਼੍ਰੋਮਣੀ ਅਕਾਲੀ ਦਲ ਦੀ। ਮੈਂ ਨਵਾਂ ਨਵਾਂ ਪੈਨਸ਼ਨ ਆਇਆ ਸੀਗਾ, ਮੈਨੂੰ ਨਹੀਂ ਪਤਾ ਸੀਗਾ ਵੀ ਕਿਹੜੀ ਯੂਨੀਅਨ ਕਿੱਥੋਂ ਚੱਲਦੀ ਆ, ਕੌਣ ਯੂਨੀਅਨ ਦਾ ਪ੍ਰਧਾਨ ਸਾਹਿਬ ਨੇ, ਤੇ ਬਸ ਇਹਨਾਂ ਨਾਲ ਕੁਦਰਤੀ ਮੇਰਾ ਮਿਲਾਪ ਹੋ ਗਿਆ। ਪਤਾ ਲੱਗਿਆ ਸੀਗਾ ਕੋਈ ਰੈਲੀ ਦਾ ਪਟਿਆਲੇ ਦੇ ਵਿੱਚ, ਤੇ ਮੈਂ ਤਿਆਰ ਹੋ ਕੇ ਘਰੋਂ ਨਿਕਲਿਆ। ਉਸ ਟਾਈਮ ਮੈਂ ਪਟਿਆਲੇ ਰਹਿੰਦਾ ਸੀਗਾ, ਪੈਨਸ਼ਨ ਆਉਣ ਤੋਂ ਬਾਅਦ ਬੱਚੇ ਪੜ੍ਹਦੇ ਤੇ ਤੇ ਉੱਥੇ ਕੁਛ ਆਰਮਡ ਦੇ ਬੰਦੇ ਸੀਗੇ ਜੋ ਫੇਸ ਟੂ ਫੇਸ ਮੈਨੂੰ ਜਾਣਦੇ ਤੇ ਮੇਰੇ ਮਿੱਤਰ, ਤੇ ਪਤਾ ਲੱਗਿਆ ਵੀ ਉੱਥੇ ਰੈਲੀ ਆ। ਉਸੇ ਟਾਈਮ ਮੈਂ ਪਹਿਲੀ ਵਾਰ ਕੈਪਟਨ ਜਰਨੈਲ ਸਿੰਘ ਜਲਾਜਣ ਸਾਹਿਬ ਜੀ ਨੂੰ ਮਿਲਿਆ। ਇਹਨਾਂ ਦੇ ਹੋਰ ਸਾਥੀ ਸੀਗੇ ਜਿਹੜੇ ਸੂਬੇਦਾਰ ਸੁਖਪਾਲ ਸਿੰਘ ਜੀ ਨੂਰਪੁਰਾ, ਅੱਜ ਸਾਡੇ ਵਿੱਚ ਨਹੀਂ ਰਹੇ ਉਹ, ਅਹ ਕਰਨਲ ਫੂਲਕਾ ਸਾਹਿਬ ਜੀ, ਉਹ ਵੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ, ਤੇ ਸੂਬੇਦਾਰ ਮੇਜਰ ਪ੍ਰੀਤਮ ਸਿੰਘ ਚੀਮਾ, ਸੂਬੇਦਾਰ ਮੇਜਰ ਬਲਦੇਵ ਸਿੰਘ ਚੀਮਾ, ਤੇ ਸਾਰੇ ਇਹ ਸੀਗੇ ਜਿਹੜੇ ਸ਼ੁਰੂਆਤੀ ਸੰਘਰਸ਼ ਦੇ ਇਹ ਕੜੀਆਂ ਸੀਗੀਆਂ ਜਿਹੜੀਆਂ ਅੱਗੇ ਬਾਅਦ ਦੇ ਵਿੱਚ ਜੁੜੀਆਂ ਨੇ। ਬਟ ਮੈਨੂੰ ਪਤਾ ਕਿ ਅਸੀਂ ਉੱਥੋਂ ਇਹ ਸੰਘਰਸ਼ ਸ਼ੁਰੂ ਕੀਤਾ ਸੀ। ਫਿਰ ਪੂਰੇ ਪੰਜਾਬ ਦੇ ਵਿੱਚ ਰੈਲੀਆਂ ਹੋਈਆਂ, ਫਿਰ ਦਿੱਲੀ ਨੂੰ ਮੂਵ ਕੀਤੇ, ਦਿੱਲੀ ਦੇ ਬਾਅਦ ਉੱਥੇ ਫਿਰ ਧਰਨੇ ਪ੍ਰਦਰਸ਼ਨ ਸ਼ੁਰੂ ਹੋਏ। ਤੇ ਇਹ ਸ਼ੁਰੂਆਤੀ ਟੀਮ ਹੈ ਜਿਹੜੀ ਅੱਜ ਬੈਠੀ ਆਪਣੀ ਨਜ਼ਰ ਆ ਰਹੀ ਆ, ਇਹਨਾਂ ਨੇ ਇੱਕ ਰੈਂਕ ਪੈਨਸ਼ਨ ਦੀ ਲੜਾਈ ਸ਼ੁਰੂ ਕੀਤੀ ਆ ਤੇ ਮੈਨੂੰ ਮਾਣ ਆ, ਮੈਂ ਇਹਨਾਂ ਦੇ ਵਿੱਚ ਰਹਿ ਕੇ ਬਹੁਤ ਕੁਝ ਸਿੱਖਿਆ, ਬਹੁਤ ਕੁਝ ਮੈਂ ਆਪਣੇ ਵੱਲੋਂ ਜੋ ਕਰ ਸਕਦਾ ਸੀਗਾ ਉਹ ਵੀ ਮੈਂ ਕੀਤਾ। ਤੇ ਇਹਨਾਂ ਦਾ ਮੈਨੂੰ ਗਾਈਡਲਾਈਨ ਹੁੰਦੀ ਸੀਗੀ, ਹਮੇਸ਼ਾ ਸਹਿਯੋਗ ਮਿਲਦਾ ਸੀ। ਪੁਰਾਣੀਆਂ ਜਥੇਬੰਦੀਆਂ ਦੇ ਪ੍ਰਧਾਨ ਸਾਹਿਬ ਬੈਠੇ ਨੇ, ਸੂਬੇਦਾਰ ਮੇਜਰ
ਨਹੀਂ, ਤੁਸੀਂ ਲਓ ਜੀ।
ਕੋਈ ਨਹੀਂ, ਲੈ ਲਓ।
ਨਹੀਂ ਨਹੀਂ ਨਹੀਂ, ਨਾਲ ਹੀ ਚੱਲਣ ਦਿਓ,
ਛੱਬੀ ਘੰਟਾ।
ਸੂਬੇਦਾਰ ਮੇਜਰ ਦੇਵੀ ਲਾਲ ਸ਼ਰਮਾ ਸਾਹਿਬ ਜੀ ਰਾਏਕੋਟ ਜਗਰਾਉਂ ਤੋਂ ਪ੍ਰਧਾਨ ਨੇ, ਜੋ ਬਹੁਤ ਰੈਲੀਆਂ ਇਹਨਾਂ ਨੇ ਵੀ ਕੀਤੀਆਂ।
ਚੱਲਣ ਦਿਓ ਨਾਲ। ਥੋੜੀ
SEWA PUNJAB ਉਸ ਟਾਈਮ ਕਰਨਲ ਕੁਲਦੀਪ ਸਿੰਘ ਗਰੇਵਾਲ ਸਾਹਿਬ ਸੀਗੇ ਪ੍ਰਧਾਨ, ਰੈਲੀਆਂ ਬਹੁਤ ਉਹਨਾਂ ਨੇ ਵੀ ਕੀਤੀਆਂ। ਕੈਪਟਨ ਜਰਨੈਲ ਸਿੰਘ ਜਲਾਜਣ ਸਾਹਿਬ, ਇਹਨਾਂ ਨੇ ਵੀ ਜਦ ਰੈਲੀਆਂ ਦਾ ਦੌਰ ਚੱਲਦਾ ਸੀਗਾ, ਇਹਨਾਂ ਨੇ ਵੀ ਮੇਰੇ ਖਿਆਲ ਤਿੰਨ ਚਾਰ ਰੈਲੀਆਂ ਇਕੱਲਿਆਂ ਨੇ ਕੀਤੀਆਂ ਸੀਗੀਆਂ।
ਹਾਂਜੀ ਹਾਂਜੀ, ਇਸ ਨੂੰ ਵੀ ਕੀਤਾ।
ਅਹ ਸੂਬੇਦਾਰ ਮੇਜਰ ਦੇਵੀ ਲਾਲ ਸ਼ਰਮਾ ਸਾਹਿਬ ਨੇ ਵੀ ਕੀਤੀਆਂ। ਇਹ ਸੀਗੇ ਐਕਸ ਸਰਵਿਸਮੈਨ ਯੂਨਾਈਟਿਡ ਫਰੰਟ ਦੇ ਹਿੱਸੇ, ਤੇ SEWA PUNJAB ਸੀਗੀ ਪੈਰਲਲ ਚੱਲਦੀ ਇਕੱਲੀ।
ਉਹਨੇ ਚਾਰ ਰੈਲੀਆਂ ਕੀਤੀਆਂ ਸੀਗੀਆਂ ਬਹੁਤ ਵੱਡੀਆਂ। ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿੱਥੇ ਵੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰੈਲੀ ਹੋਈ, ਅਸੀਂ ਸਾਰੇ ਪੂਰੇ ਬੱਸਾਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਜਾਂਦੇ ਰਹੇ। ਹੌਲਦਾਰ ਸੁਖਦੇਵ ਸਿੰਘ ਜੀ ਕਿਲ੍ਹਾ ਹਕੀਮਾਂ ਨਾਲ ਵੀ ਉਸੇ ਟਾਈਮ ਸਾਡੀ ਰਾਬਤਾ ਹੋਇਆ, ਅੱਜ ਤੱਕ ਸੰਘਰਸ਼ ਦੇ ਵਿੱਚ ਨੇ ਸਾਡੇ ਸਾਥੀ।
ਸਾਡੀ ਰੈਲੀ 'ਚ ਤਾਂ ਢੋਲ ਢਮਾਕੇ ਨਾਲ ਆਏ ਸੀ।
ਹਾਂਜੀ, ਉੱਥੇ ਅਸੀਂ ਢੋਲ ਢੂਲ ਲੈ ਕੇ ਗਏ ਸੀਗੇ। ਸਾਡੀਆਂ ਬੱਸਾਂ ਉਸ ਟਾਈਮ ਸੁੱਖ ਨਾਲ ਚਾਰ ਬੱਸਾਂ ਤੀਆਂ ਸਾਡੀਆਂ, ਅੱਠ ਨੌ ਗੱਡੀਆਂ ਸੀਗੀਆਂ।
ਜ਼ਬਰਦਸਤ ਰੈਲੀ ਸੀ।
ਸਾਡਾ ਇੱਕ ਹੌਲਦਾਰ ਅਮਰੀਕ ਸਿੰਘ ਆ ਜੀ ਅਮਲੋਹ ਤੋਂ, ਉਹ ਕਹਿੰਦਾ ਜੀ ਢੋਲ ਹੋਣਾ ਚਾਹੀਦਾ।
ਚਲੋ,
ਮਹਾਰਾਜ ਤੇਰੀ ਮੁਰਾਦ ਪੂਰੀ ਕਰਾਂਗੇ, ਜਾਂ ਢੋਲ ਲੈ ਕੇ ਚੱਲਦੇ ਹਾਂ। ਤੇ ਫਿਰ ਉੱਥੇ ਢੋਲ ਦੇ ਨਾਲ, ਗਾਜੇ ਬਾਜੇ ਦੇ ਨਾਲ ਅਸੀਂ, ਸਾਡਾ ਜੋਸ਼ ਹੀ ਬੜਾ ਹੁੰਦਾ ਸੀਗਾ ਉਸ ਟਾਈਮ।
ਰੈਲੀ ਵੀ ਬਹੁਤ ਜ਼ਬਰਦਸਤ ਸੀ, ਬਹੁਤ ਜ਼ਬਰਦਸਤ ਰੈਲੀ।
ਰੈਲੀਆਂ ਬਹੁਤ, ਸਟਰੈਂਥ ਬਹੁਤ ਹੁੰਦੀ ਸੀਗੀ ਐਕਸ-ਸਰਵਿਸਮੈਨਾਂ ਦੀ। ਤੇ ਇੱਕ ਵੱਡੀ ਗੱਲ ਇਹ ਸੀਗੀ ਉਸ ਟਾਈਮ ਆਪਸ ਵਿੱਚ ਰੈਲੀਆਂ ਦੇ ਦੌਰਾਨ ਜਾਂ ਸਾਡਾ ਪ੍ਰੋਗਰਾਮ ਹੁੰਦਾ ਸੀਗਾ, ਇਹ ਸਾਰੀਆਂ ਜਥੇਬੰਦੀਆਂ ਦਾ ਆਪਸ ਵਿੱਚ ਪਿਆਰ ਬਹੁਤ ਸੀਗਾ, ਕੋਈ ਕਿਸੇ ਦੀ ਕਾਟ ਨਹੀਂ ਸੀ ਕਰਦਾ। ਆ ਹੁਣ ਅਸੀਂ ਦੇਖ ਰਹੇ ਹਾਂ ਬੜੀ ਇਹ ਚੁੱਭਦੀਆਂ ਨੇ ਇਹ ਗੱਲਾਂ। ਇੱਕ ਤਾਂ ਪਤਾ ਨਹੀਂ ਚੌਥੀ ਜਥੇਬੰਦੀ, ਪੰਜਵੀਂ ਜਥੇਬੰਦੀ, ਨਿੱਤ ਨਵੀਆਂ ਜਥੇਬੰਦੀਆਂ ਬਣ ਰਹੀਆਂ ਨੇ। ਸਾਨੂੰ ਨਹੀਂ ਉਹਨਾਂ ਦਾ ਪਤਾ ਪ੍ਰਧਾਨ ਸਾਹਿਬ ਕੌਣ ਨੇ। ਅਸੀਂ ਉਹਨਾਂ ਨੂੰ ਕਦੇ ਸੰਘਰਸ਼ ਦੇ ਵਿੱਚ ਨਹੀਂ ਸੀ ਦੇਖਿਆ, ਬਟ ਪ੍ਰਧਾਨ ਜ਼ਰੂਰ ਦੇਖਿਆ ਉਹਨਾਂ ਨੂੰ ਅਸੀਂ ਵੀ ਉਹ ਪ੍ਰਧਾਨ ਨੇ। ਤੇ ਇਹ ਜਿਹੜੇ ਬੈਠੇ ਨੇ, ਇਹ ਸ਼ੁਰੂ ਤੋਂ ਇਹ ਸਾਨੂੰ ਉਹ ਪਤਾ ਜਾਂ ਮੋਦੀ ਸਾਹਿਬ ਨੇ ਸਾਡੇ ਤੇ ਲਾਠੀ ਚਾਰਜ ਕੀਤਾ।
ਬਥੇਰਾ ਕੁਛ ਹੋਇਆ।
ਕੈਪਟਨ ਜਰਨੈਲ ਸਿੰਘ ਜਲਾਜਣ ਸਾਬ ਜੀ ਅੱਜ ਬੈਠੇ ਨੇ ਆਪਣੇ ਨਾਲ। ਇਹ ਬੈਰੀਕੇਡ ਜਿਹੜੇ ਪਿੱਛੇ ਦੇਵੀਦਿਆਲ ਸ਼ਰਮਾ ਸਾਹਿਬ ਜੀ ਕਰ ਰਹੇ ਤੇ ਗੱਲ, ਇਹ ਐਡਾ ਉੱਚਾ ਦੇਖੋ ਇਸ ਉਮਰ ਦੇ ਵਿੱਚ ਉਹ ਬੈਰੀਅਰ ਪੁਲਿਸ ਦਾ ਹੀ ਟੱਪ ਗਏ ਸੀਗੇ।
ਬਹੁਤ ਉੱਚਾ ਬੈਰੀਅਰ ਲਾਇਆ ਸੀ ਉਹਨਾਂ ਨੇ।
ਫਿਰ ਰੱਖਿਆ ਮੰਤਰੀ ਦਾ ਘਿਰਾਓ ਕੀਤਾ ਤਿੰਨ ਵਾਰੀ, ਬਹੁਤ ਵੱਡੇ ਪੱਧਰ ਤੇ। ਇੰਨੀ ਸੀਕਰਟ ਰੱਖੀ ਇਹ ਗੱਲ, ਕਿਸੇ ਨੂੰ ਪਤਾ ਹੀ ਨਹੀਂ ਸੀ ਪੰਜਾਬ ਦੇ ਵਿੱਚ, ਸਿਰਫ ਇੱਕ ਮੈਨੂੰ ਪਤਾ ਸੀਗਾ। ਇੱਕ ਅੰਬਾਲੇ ਵਾਲੇ ਸੂਬੇਦਾਰ ਮੇਜਰ ਅੱਜ ਸਾਡੇ ਵਿੱਚ ਨਹੀਂ ਰਹੇ, ਸੂਬੇਦਾਰ ਆਦਰ ਸਿੰਘ ਮੁਲਤਾਨੀ ਸਾਹਿਬ।
ਮੁਲਤਾਨੀ ਸਾਹਿਬ, ਮੁਲਤਾਨੀ ਸਾਹਿਬ।
ਨਾ ਕੈਪਟਨ ਸਾਹਿਬ ਨੂੰ ਪਤਾ ਸੀਗਾ, ਨਾ ਦੇਵੀ ਦਿਆਲ ਸਾਹਿਬ ਨੂੰ ਪਤਾ ਸੀਗਾ, ਨਾ ਹੌਲਦਾਰ ਸੁਖਦੇਵ ਜੀ ਨੂੰ ਪਤਾ ਸੀਗਾ, ਕਿਸੇ ਨੂੰ ਨਹੀਂ ਸੀ ਪਤਾ ਇੱਕ ਮੇਰੇ ਤੋਂ ਬਿਨਾਂ ਪੰਜਾਬ 'ਚ। ਬਸ ਇਹ ਗੱਲ ਸੀਗੀ ਵੀ ਇੰਨੀ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚੋ ਜੰਤਰ ਮੰਤਰ ਦਿੱਲੀ, ਆਪਾਂ ਕੁਝ ਕਰਾਂਗੇ। ਉਹ ਗੁਪਤ ਰੱਖਿਆ ਹੋਇਆ ਸੀਗਾ ਮਿਸ਼ਨ, ਤੇ ਉਹ ਸਫਲ ਵੀ ਹੋਇਆ ਸਾਡਾ। ਅਸੀਂ ਰੱਖਿਆ ਮੰਤਰੀ ਨੂੰ ਘੇਰਿਆ ਉਸ ਟਾਈਮ।
ਰੱਖਿਆ ਮੰਤਰੀ ਨੂੰ ਘੇਰਿਆ, ਜ- ਜੇਤਲੀ ਸਾਹਿਬ ਨੇ ਜਦੋਂ ਘੇਰਿਆ ਉਦੋਂ ਸਿੰਗਲ ਲਾਈਨ ਬਣ ਕੇ ਗਏ, ਜਮਾਂ ਸਿੰਗਲ ਫਾਰਮੇਸ਼ਨ 'ਚ।
ਔਰ ਉੱਥੇ ਲੋਹੜੀ ਰਾਤ ਨੂੰ ਅਸੀਂ ਉਹਦੇ ਕੋਲ ਘਰ ਕੱਟੀ ਗੇਟ ਦੇ ਮੂਹਰੇ। ਸਾਡੀਆਂ ਗੁਰਦੁਆਰਾ ਸਾਹਿਬ ਤੋਂ ਜੋ ਲੰਗਰ ਦੀਆਂ ਗੱਡੀਆਂ ਸੀਗੀਆਂ, ਪੁਲਿਸ ਨੇ ਰੋਕਤੀਆਂ, ਲੰਗਰ ਨਹੀਂ ਜਾਣ ਦਿੱਤਾ।
ਬਿਸਤਰੇ ਬਿਸਤਰੇ ਰੋਕਤੇ।
ਇੱਕ ਬੋਰੀ ਮੂੰਗਫਲੀ ਦੀ ਜ਼ਰੂਰ ਪਹੁੰਚ ਗਈ ਸੀਗੀ, ਉਹ ਮੂੰਗਫਲੀ ਦੇ ਸਹਾਰੇ ਰਾਤ ਕੱਟੀ। ਤੇ ਬਾਅਦ ਦੇ ਵਿੱਚ ਉਹਦੇ ਬਗੀਚੇ ਦੇ ਵਿੱਚ ਅਸੀਂ ਅੱਗ ਉੱਗ ਜਾਲ ਕੇ ਸੇਕਦੇ ਰਹੇ ਸਾਰੀ ਰਾਤ। ਚਲੋ ਸੰਘਰਸ਼ ਲੰਬਾ ਸੀਗਾ, ਕੈੜਾ ਵੀ ਸੀਗਾ, ਲੜਿਆ ਤੇ ਪ੍ਰਾਪਤੀ ਆ। ਇਹ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਸਾਨੂੰ ਪ੍ਰਾਪਤੀ ਆ।
ਪ੍ਰਾਪਤੀ ਹੈ ਜੀ।
ਅਸੀਂ ਜੋ ਅੱਜ ਪੈਨਸ਼ਨਾਂ ਲੈ ਰਹੇ ਹਾਂ, ਇਹ ਬੱਤੀ ਸੌ ਪੰਜਾਹ ਰੁਪਏ ਪੈਨਸ਼ਨ ਤੀ ਮੇਰੀ ਜਦੋਂ ਮੈਂ ਪੈਨਸ਼ਨ ਆਇਆ ਸੀਗਾ। ਹੁਣ ਐਡੀ ਮੋਦੀ ਸਰਕਾਰ ਦੀ ਜਾਂ ਮਨਮੋਹਨ ਸਿੰਘ ਸਰਕਾਰ ਦੀ ਕਿਹੜੀ ਮਿਹਰਬਾਨੀ ਹੋ ਗਈ ਸਾਡੇ ਤੇ ਕਿ ਸਾਡੀ ਅੱਜ ਚਾਲੀ ਹਜ਼ਾਰ ਪੈਨਸ਼ਨ ਲੈ ਰਿਹਾ ਮੈਂ। ਇਹ ਸੰਘਰਸ਼ ਲੜਿਆ, ਸੰਘਰਸ਼ ਦੀਆਂ ਪ੍ਰਾਪਤੀਆਂ ਨੇ ਸਾਡੀਆਂ।
ਬਿਲਕੁਲ।
ਤੇ ਇਕਜੁੱਟ ਸੀਗੇ, ਸਰਕਾਰਾਂ ਤੇ ਪ੍ਰੈਸ਼ਰ ਸੀਗਾ। ਪਰ ਅੱਜ ਦੁੱਖ ਦੀ ਗੱਲ ਆ, ਮੈਂ ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਅੱਜ ਸਾਡੀ ਏਕਤਾ ਨਹੀਂ ਹੈਗੀ। ਸਾਡੀਆਂ ਨਵੀਆਂ ਜਥੇਬੰਦੀਆਂ ਨੇ ਸਾਡੀ ਏਕਤਾ ਖਤਮ ਕਰਤੀ। ਸਾਡਾ ਪ੍ਰੈਸ਼ਰ ਸਰਕਾਰਾਂ ਤੋਂ ਉੱਠ ਚੁੱਕਿਆ ਤੇ ਸਰਕਾਰਾਂ ਸਾਡਾ ਭੈ ਨਹੀਂ ਖਾਂਦੀਆਂ।
ਹੁਣ ਦੇਖ ਲਓ, ਆਪਾਂ ਪਹਿਲਾਂ ਪ੍ਰੋਗਰਾਮ ਕਰਦੇ ਹੁੰਦੇ ਸੀਗੇ, ਕਿੰਨਾ ਕਾਲਾਂ ਲੱਗਦੀਆਂ ਜਥੇਬੰਦੀਆਂ ਨੂੰ, ਕਿੱਥੋਂ ਕਿੱਥੋਂ ਬੰਦੇ ਆਉਂਦੇ।
Incoming call from Navdeep, unknown identified by Truecaller.
ਹੁਣ ਕੋਈ ਕਿਸੇ ਨੂੰ ਕਾਲ ਨਹੀਂ ਕਰਦਾ, ਸਿਰਫ WhatsApp ਤੇ ਹੁੰਦਾ।
ਪੰਜਾਬ ਦਾ ਕੋਈ ਕੋਨਾ ਹੀ ਨਹੀਂ ਛੱਡਿਆ। ਦੇਖੋ, ਧਾਰੀਵਾਲ ਤੱਕ ਆਪਾਂ ਗਏ ਆ ਉੱਥੇ,
ਹਾਂਜੀ, ਕੋਈ ਤਾਂ ਕੋਈ ਐਸੀ ਜਗ੍ਹਾ ਨਹੀਂ ਪੰਜਾਬ ਦੇ ਵਿੱਚ ਜਿੱਥੇ ਰੈਲੀਆਂ ਦੇ ਵਿੱਚ ਅਸੀਂ ਬੱਸਾਂ ਭਰ ਭਰ ਕੇ ਨਹੀਂ ਗਏ।
ਗੁਰਦਾਸਪੁਰ, ਧਾਰੀਵਾਲ ਤੱਕ ਸਾਰਾ ਕੁਝ।
ਤੇ ਜਿਹੜੀ ਜਥੇਬੰਦੀ ਬਾਹਰੋਂ ਆਈ ਆ, ਉਹਨੂੰ ਮਾਣ ਸਤਿਕਾਰ ਪਹਿਲਾਂ ਦਿੱਤਾ ਜਾਂਦਾ ਸੀਗਾ। ਅਸੀਂ ਆਪਦੇ ਬੁਲਾਰਿਆਂ ਨੂੰ ਬੁਲਾਉਂਦੇ ਨਹੀਂ ਤੇ ਮੈਂ ਖੁਦ ਸਟੇਜ ਸੈਕਟਰੀ ਹੋ ਰਿਹਾ ਜ਼ਿਆਦਾ, ਤੇ ਮੈਂ ਸਾਡੀ ਜਥੇਬੰਦੀ ਦੇ ਜਿਹੜੇ ਬੁਲਾਰੇ ਹੁੰਦੇ ਤੇ ਉਹਨਾਂ ਨੂੰ ਕਹਿੰਦਾ, ਲੋ ਤੁਸੀਂ ਮੇਰੇ ਤੋਂ ਟਾਈਮ ਨਹੀਂ ਮੰਗਣਾ, ਜਥੇਬੰਦੀਆਂ ਬਾਹਰੋਂ ਆਈਆਂ ਹੋਈਆਂ ਨੇ, ਆਪਾਂ ਪਹਿਲਾਂ ਉਹਨਾਂ ਦੇ ਬੁਲਾਰਿਆਂ ਦਾ ਸੁਣੋ, ਉਹਨਾਂ ਨੂੰ ਮਾਣ ਸਤਿਕਾਰ ਅਸੀਂ ਦੇਣਾ, ਉਹਨਾਂ ਦੇ ਵਿਚਾਰ ਸੁਣੋ। ਪਰ ਅੱਜ ਕੀ ਆ, ਅੱਜ ਇੱਕ ਮੂੰਹ ਜੋਰਾ ਜਿਹਾ ਕੰਮ ਚੱਲ ਰਿਹਾ, ਇਹ ਨਹੀਂ ਪਤਾ ਹੁੰਦਾ ਪ੍ਰਧਾਨ ਕੌਣ ਆ, ਬੁਲਾਰਾ ਕੌਣ ਆ। ਸਟੇਜ ਦੇ ਆਲੇ ਦੁਆਲੇ ਮੇਲਾ ਲੱਗਿਆ ਹੁੰਦਾ। ਸਾਡੇ ਸਮੇਂ ਦੇ ਤਾਂ ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਪ੍ਰਧਾਨ ਪਰਚੀ ਭੇਜਦਾ ਸੀਗਾ ਆਪਣੀ ਜਥੇਬੰਦੀ ਦੀ, ਮੇਰਾ ਜੀ ਫਲਾਣਾ ਬੰਦਾ ਬੋਲੂਗਾ, ਤੇ ਉਹੀ ਬੰਦਾ ਸਟੇਜ ਤੇ ਆਉਂਦਾ ਸੀ।
ਬਸ
ਕਦੇ ਸਾਨੂੰ ਪਰੇਸ਼ਾਨੀ ਨਹੀਂ ਆਈ। ਬਾਰਾਂ ਲੱਖ ਦਾ, ਸੌਰੀ, ਬਾਰਾਂ ਹਜ਼ਾਰ ਦਾ ਸਾਡਾ ਪਟਿਆਲੇ ਇਕੱਠ ਸੀਗਾ, ਜਿਹੜੀ ਆਪਾਂ ਮੰਡੀ 'ਚ ਕੀਤੀ ਸੀਗੀ। ਮੈਂ ਸਟੇਜ ਸੈਕਟਰੀ ਸੀਗਾ, ਕੋਈ ਪਰੇਸ਼ਾਨੀ ਨਹੀਂ ਆਈ। ਇੱਕ ਬੰਦਾ ਪਰਚੀ ਫੜ ਕੇ ਮੈਨੂੰ ਦੇ ਦਿੰਦਾ ਸੀਗਾ, ਤੇ ਯੂਨੀਅਨ ਦਾ ਪ੍ਰਧਾਨ ਸੀਗਾ ਜਿਹੜਾ ਵੀ, ਜਾਂ ਜਥੇ ਦਾ ਪ੍ਰਧਾਨ ਕਹਿ ਲਓ, ਉਹ ਪਰਚੀ ਆਪਦੀ ਉੱਥੇ ਭੇਜ ਦਿੰਦਾ ਸੀ।
ਇੱਕ ਇੱਕ ਕਰਨਲ ਨੂੰ ਆਈ ਸੀ ਜਗਰਾਉਂ ਦੇ ਵਿੱਚ, ਉਹ ਆਪਾਂ ਦੂਰ।